ਬਾਈ ਆਹ ਭੈਣ ਦੀ ਵੀਡੀਓ ਮੈਂ ਪਿਛਲੇ ਡੇਢ ਸਾਲ ਤੋਂ ਪਾਉਂਦਾ ਆਉਣਾ। ਪਾਉਂਦਾ ਕਿਉਂ ਆਉਣਾ? ਮੈਨੂੰ ਆ ਭਰੋਸਾ, ਕਿਉਂਕਿ ਹਲੇ ਤੱਕ ਇੱਕ ਵੀ ਉਲਾਂਭਾ ਨਹੀਂ ਆਇਆ। ਜੋ ਇਹ ਗੱਲ ਕਹਿ ਦਿੰਦੇ ਆ, ਉਹ ਖਰੀ ਹੁੰਦੀ ਆ। ਭੈਣੇ, ਕਿੰਨੇ ਕੁ ਲੋਕਾਂ ਦਾ ਹੁਣ ਤੱਕ ਭਾਰ ਘਟਾਤਾ ਤੁਸੀਂ?
ਵੀਰੇ, ਬੇਅੰਤ ਹੀ, ਕੋਈ ਗਿਣਤੀ ਨਹੀਂ ਹੈਗੀ ਲੋਕਾਂ ਦੀ।
ਅੱਛਾ, ਜਿਵੇਂ ਅੱਜ ਆਹ ਕੁੜੀਆਂ ਖੜੀਆਂ ਨੇ, ਇਹਨਾਂ ਦਾ ਵੀ ਭਾਰ ਘਟਾਇਆ ਹੋਇਆਗਾ?
ਹਾਂਜੀ, ਇਹਨਾਂ ਦਾ ਵੀ ਘਟਾਇਆ ਹੋਇਆ ਜੀ।
ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕਿਹੜਾ ਪਿੰਡ ਆ ਭੈਣੇ?
ਮੈਂ ਬਰਨਾਲਾ ਵੀਰੇ ਆਪਣਾ।
ਤੁਸੀਂ ਭੈਣੇ ਭਾਰ ਘਟਾਇਆ ਹੈਗਾ?
ਹਾਂਜੀ ਵੀਰੇ।
ਕਿੰਨਾ ਘਟਾਇਆ ਭੈਣੇ?
ਮੈਂ ਤੇਰਾਂ ਕਿਲੋ ਘਟਾਇਆ ਵੀਰੇ ਡੇਢ ਮਹੀਨੇ ਵਿੱਚ।
ਤੁਸੀਂ ਭੈਣੇ?
ਦੋ ਮਹੀਨਿਆਂ 'ਚ ਪੰਦਰਾਂ ਕਿੱਲੋ।
ਤੁਸੀਂ ਭੈਣੇ?
ਵੀਰੇ, ਮੈਂ ਵੀ ਦੋ ਮਹੀਨਿਆਂ 'ਚ ਪੰਦਰਾਂ ਕਿਲੋ।
ਕੋਈ ਭੈਣੇ ਖਾਣ ਦਾ ਨੁਕਸਾਨ ਤਾਂ ਨਹੀਂ ਹੋਇਆ ਇਹਦਾ?
ਨਹੀਂ, ਕੋਈ ਨੁਕਸਾਨ ਨਹੀਂ, ਬੇਫਿਕਰ ਹੋ ਕੇ ਲੈ ਸਕਦੇ ਹੋ।
ਕੀ ਪ੍ਰੋਡਕਟ ਨੇ ਭੈਣੇ ਜਿਨ੍ਹਾਂ ਨਾਲ ਭਾਰ ਘਟਾਉਣੇ ਹੋਗੇ?
ਵੀ ਜੀ, ਇਹ ਨਿਊਟ੍ਰੀਸ਼ਨ ਆ, ਵੈਜੀਟੇਬਲ ਤੇ ਫਰੂਟਸ ਤੋਂ ਬਣਿਆ ਹੋਇਆ ਜੀ, ਤੇ ਚਾਲੀ ਪਰਸੈਂਟ ਸਾਡਾ ਨਿਊਟ੍ਰੀਸ਼ਨ ਹੁੰਦਾ, ਸੱਠ ਪਰਸੈਂਟ ਸਾਡੀ ਹੋਮ ਡਾਈਟ ਹੁੰਦੀ ਹੈ। ਤਿੰਨ ਡੇਜ਼ ਮਨੀ ਬੈਕ ਵਾਰੰਟੀ ਹੈ, ਜੇ ਤੁਹਾਨੂੰ ਰਿਜ਼ਲਟ ਨਾ ਮਿਲੇ ਤੁਹਾਡਾ ਖੁੱਲਾ ਪ੍ਰੋਡਕਟ ਵਾਪਸ।
ਇੱਕ ਪ੍ਰੋਡਕਟ ਪਹਿਲਾਂ ਆਇਆ ਸੀ, ਭਾਰ ਉਹ ਘਟਾ ਦਿੰਦਾ ਸੀ, ਪਰ ਜਦੋਂ ਉਹਨੂੰ ਖਾਣਾ ਛੱਡ ਦਿੰਦੇ ਫਿਰ ਦੁੱਗਣਾ ਵੱਧ ਜਾਂਦਾ ਸੀ ਭਾਰ ਕਹਿੰਦੇ।
ਹਾਂਜੀ। ਸਾਡਾ ਗਾਈਡ ਕਰਨ ਦਾ ਤਰੀਕਾ ਕਿ ਵੀ ਅਸੀਂ ਤੁਹਾਨੂੰ ਇਹੀ ਦੱਸਣਾ ਵੀ ਕੀ ਖਾਣਾ, ਕੀ ਨਹੀਂ ਖਾਣਾ, ਕਿ ਵੀ weight loss ਕਰਨ ਤੋਂ ਬਾਅਦ ਤੁਸੀਂ ਆਪਣੇ weight ਨੂੰ ਕਿੱਦਾਂ ਮੇਨਟੇਨ ਕਰਕੇ ਰੱਖ ਸਕਦੇ ਹੋ।
ਜਾਣੀ ਕਿ ਵੱਧਦਾ ਤਾਂ ਨਹੀਂ weight ਉਦੋਂ ਬਾਅਦ?
ਦੇਖੋ ਵੀਰ ਜੀ, ਮੈਨੂੰ ਸਾਲ ਤੋਂ ਵੱਧ ਹੋ ਗਿਆ ਤੁਹਾਡੇ ਨਾਲ ਵੀਡੀਓ ਬਣਾਉਂਦੇ ਨੂੰ, ਮੇਰਾ ਤਾਂ ਵਧਿਆ ਨਹੀਂ ਹੈਗਾ।
ਨਹੀਂ ਵਧਿਆ ਭੈਣੇ?
ਜਮੇ ਨਹੀਂ। ਉੱਥੇ ਕਿਸੇ ਦਾ ਵੀ ਨਹੀਂ ਵਧਣਾ ਹੈਗਾ ਵੀਰੇ।
ਐ ਕਿਸੇ ਦਾ ਵੀ ਨਹੀਂ ਵਧਣਾ? ਕੋਈ ਉਮਰ ਦੀ ਲਿਮਟ ਚ ਭੈਣੇ?
ਜੀ, ਦੋ ਸਾਲ ਤੋਂ ਲੈ ਕੇ ਸੌ ਸਾਲ ਤੱਕ ਹਰ ਕੋਈ ਲੈ ਸਕਦਾ।
ਤੇ ਨਾਲ ਨਾਲ ਮੋਟਾਪੇ ਦੇ ਬਈ ਕਈ ਬਿਮਾਰੀਆਂ ਵੀ ਗਾਇਬ ਹੋ ਜਾਣਗੀਆਂ। ਤੇ ਵੀਡੀਓ ਸ਼ੇਅਰ ਕਰਕੇ ਆਪਣੇ ਮੋਟੇ ਦੋਸਤਾਂ ਨੂੰ ਜਰੂਰ ਜਰੂਰ ਸੈਂਡ ਕਰ ਦਿਓ। ਧੰਨਵਾਦ ਜੀ।